ਹਾਂਜੀ ਸਤਿ ਸ਼੍ਰੀ ਅਕਾਲ ਜੀ ਇੱਕ ਜਿੱਦਾਂ ਸਾਰੇ ਨੂੰ ਪਤਾ ਹੈ ਸਾਡੇ 10 ਤਾਰੀਖ ਦੀ ਰਾਤ ਨੂੰ ਇੱਕ ਵਪਾਰੀ ਦੇ ਆਫਿਸ ਦੇ ਉੱਤੇ ਜਿਹੜਾ ਕਿ ਜਿਹੜਾ ਕਿ ਪ੍ਰੀਤਨਗਰ ਦੇ ਵਿੱਚ ਸੀਗਾ ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹਦਾ ਗਲਾਸ ਦਾ ਗੇਟ ਸੀਗਾ ਉੱਤੇ ਗੋਲੀ ਚਲਾਈ ਤੇ ਫਿਰ ਉੱਥੋਂ ਉਹਦੇ ਵਪਾਰੀ ਦੇ ਕਹਿਣ ਮੁਤਾਬਕ ਕਰੀ 15 ਲੱਖ ਰੁਪਏ ਕੈਸ਼ ਜਿਹੜਾ ਹੈਗਾ ਉਹ ਖੋ ਕਰਕੇ ਲੈ ਗਏ ਸੀ ਉਸ ਤੋਂ ਬਾਅਦ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਵਕ ਵਕ ਟੀਮਾਂ ਜਿਨ੍ਹਾਂ ਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਸੀਗੇ ਉਹ ਟੀਮਾਂ ਬਣਾਈ ਗਈ ਤੇ ਇਸ ਕੇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਮੇਜਰ ਬ੍ਰੇਕਥਰੂ ਆਇਆ ਜਦੋਂ 16 ਤਾਰੀਖ ਦੀ ਰਾਤ ਨੂੰ ਦੋ ਦੋਸ਼ੀ ਸਾਨੂੰ ਇਤਲਾ ਮਿਲੀ ਇਸ ਕੇਸ ਦੇ ਜਿਹੜੇ ਕੀ ਸੀਗੇ ਜਨਾਬਾ ਕੀ ਨਾਮ ਬਸੰਤ ਸਿੰਘ ਬਸੰਤ ਸਿੰਘ ਤੇ ਜੈਦੀਪ ਸਿੰਘ ਸੀਗਾ ਉਹ ਜਿਹੜਾ ਫੋਕਲ ਪੁਆਇੰਟ ਦਾ ਰੂ ਰੋੜ ਜਾਂਦਾ ਹੈ ਮੰਡੀ ਕੋਪਨਗੜ ਚ ਉੱਥੇ ਇਹ ਦੋ ਦੋਸ਼ੀ ਇੱਕ ਵਿਦਾਉਟ ਨੰਬਰ ਹੀ ਕਾਲੇ ਰੰਗ ਦੀ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਕਿਤੇ ਜਾ ਰਹੇ ਸੀਗੇ ਤੇ ਸਾਡੀ ਟੀਮ ਇਹਨਾਂ ਨੂੰ ਪਾਲ ਕਰਨ ਚ ਸਾਡੇ ਐਸ ਐਚ ਓ ਗੋਬਿੰਦਗੜ ਅਰਸ਼ਦੀਪ ਤੇ ਸੀਆਈ ਇਨਚਾਰਜ ਅਮਰਬੀਰ ਇਹਨਾਂ ਨੂੰ ਇਹਨਾਂ ਦੀ ਪਾਲ ਦੇ ਲਈ ਨਿਕਲੇ ਤੇ ਉੱਤੇ ਤੇ ਉੱਥੇ ਜਿਹੜਾ ਹੈਗਾ ਇਹਨਾਂ ਨੂੰ ਦੇਖ ਕੇ ਜਿਹੜੇ ਦੋ ਦੋਸ਼ੀ ਸੀਗੇ ਭੱਜਣ ਲੱਗੇ ਇਹਨਾਂ ਦੀ ਮੋਟਰਸਾਈਕਲ ਇੱਕ ਮਿੱਟੀ ਦੇ ਢੇਰ ਕੋਲੇ ਡਿੱਗ ਪਈ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਸਾਡੀ ਟੀਮ ਉੱਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਇਹਨਾਂ ਨੂੰ ਵੀ ਗੋਲੀਆਂ ਲੱਗੀਆਂ ਇਹਨਾਂ ਨੂੰ ਇਮੀਡੀਏਟਲੀ ਮੈਡੀਕਲ ਟਰੀਟਮੈਂਟ ਜਿਹੜਾ ਕੀ ਸੀ ਉਹ ਮੋਈਆ ਕਰਾਇਆ ਗਿਆ ਇਹਨਾਂ ਤੋਂ ਫਿਰ ਅੱਗੇ ਜਿਹੜੇ ਫਰਦਰ ਕੇਸ ਦੀ ਸਾਨੂੰ ਲੀਡਸ ਮਿਲੀਆਂ ਤੇ ਇੱਕ ਤਾਂ ਇਹਨਾਂ ਤੋਂ ਜਿਹੜੀ ਦੋ ਮੋਟਰਸਾਈਕਲ ਸੀਗੀ ਦੋ ਜਿਹੜੇ ਵੈਪਨ ਸੀਗੇ ਉਹ ਬਰਾਮਦ ਕੀਤੇ ਗਏ ਤੇ ਜਿਹੜੀ ਮੋਟਰਸਾਈਕਲ ਸੀਗੀ ਜਿਹੜੀ ਇਹਨਾਂ ਨੇ ਜਿਹਦੀ ਵਰਤੋਂ ਕਰਕੇ ਸਾਡੀ ਪਾਰਟੀ ਤੇ ਫਾਇਰ ਕੀਤਾ ਸੀਗਾ ਉਹ ਵੀ ਕਬਜ਼ਾ ਪੁਲਿਸ ਚ ਲਿੱਤੀ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮਨਪ੍ਰੀਤ ਸਿੰਘ ਗੁਰਪ੍ਰੀਤ ਸਿੰਘ 우ਮਾ ਸ਼ੰਕਰ ਅਜੈ ਜਸਪਾਲ ਇਹਨਾਂ ਤੇ ਇਸ ਤੋਂ ਇਲਾਵਾ ਦੋ ਹੋਰ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਨਾਮਿਨੇਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ 7 ਦੋਸ਼ੀਆਂ ਦੀ ਗ੍ਰਫਤਾਰੀ ਕੀਤੀ ਜਾ ਚੁੱਕੀ ਹੈ ਤੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਹੋਰ ਦੋਸ਼ੀ ਜਿਹੜਾ ਕਿ ਸੀਗਾ ਇਹਦੇ ਵਿੱਚ ਜਿਹਦਾ ਕਿ ਨਾਮ ਗੁਰਪ੍ਰੀਤ ਸੀਗਾ ਉਹ ਵੀ ਜਦੋਂ ਸਾਡੀ ਟੀਮ ਨੂੰ ਫੜਨ ਗਈ ਤੇ ਉਹਦੇ ਉਹਦੇ ਵੀ ਜਿਹੜੀ ਹੈਗੀ ਲੱਤਾਂ ਤੇ ਸੱਟ ਲੱਗੀ ਹੋਈ ਸੀ ਤੇ ਸਾਡੀ ਟੀਮ ਨੇ ਫੌਰੀ ਤੌਰ ਤੇ ਉਹਦਾ ਜਿਹੜਾ ਮੈਡੀਕਲ ਟਰੀਟਮੈਂਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਅਮਲ ਚ ਲਿਆਂਦੀ ਗਈ ਤੇ ਟੋਟਲ 7 ਦੋਸ਼ੀ ਗ੍ਰਫਤਾਰ ਕਿਤੇ ਜਾ ਕਿਤੇ ਜਾ ਚੁੱਕੇ ਆ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਾਲੇ ਇਸ ਕੇਸ 'ਚ ਹਾਲੇ ਉਹਨਾਂ ਦੀ ਗ੍ਰਫਤਾਰੀ ਬਾਕੀ ਹੈ ਉਹ ਫਰਾਰ ਹਨ ਉਨਾ ਤੇ ਸਾਡੀ ਜਿਹੜੀ ਟੀਮ ਆ ਉਹ ਲਗਾਤਾਰ ਰੇਡਾ ਕਰ ਰਹੀ ਹੈ ਹੁਣ ਤੱਕ ਇਸ ਕੇਸ ਦੇ ਵਿੱਚ ਤਿੰਨ ਜਿਹੜੀ ਹੈਗੀ ਆ ਬੱਤੀ ਬੋਰ ਦੀ ਦੇਸੀ ਜਿਹੜੇ ਕੱਟੇ ਨੇ ਪਿਸਤਲ ਉਹ ਬਰਾਮਦ ਕੀਤੀ ਜਾ ਚੁੱਕੇ ਨੇ ਸਾਡੀ ਟੀਮ ਸਾਰਾ ਜਿਹੜਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਅਲਾਉ ਕਿੱਥੋਂ ਆਏ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਕੇਸ ਦੇ ਜਿਹੜਾ ਮਾਸਟਰਮਾਈਂਡ ਸੀ ਉਹ ਸੀਗਾ ਜਿਨ੍ਹਾਂ ਨੇ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡਸ ਕਰ ਕੀਤੀ ਸੀ ਉਹ ਸੀ 우ਮਾਸ਼ੰਕਰ ਤੇ ਅਜੈ ਅਜੈ ਜਿਹੜਾ ਸੀਗਾ ਉਹ ਫਰੋਸਪੁਰ ਦਾ ਰਹਿਣ ਵਾਲਾ ਹੈ ਉਮਾ ਸ਼ੰਕਰ ਜਿਹੜਾ ਸੀ ਉਹ ਜਿਹੜਾ ਬਸਤੀ ਗੋਬਿੰਦਗੜ੍ਹ ਮੋਗੇ ਦਾ ਰਹਿਣ ਵਾਲਾ ਇਹਨਾਂ ਨੇ ਇਹ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਸਾਰੀ ਇਨਫੋਰਮੇਸ਼ਨ ਅੱਗੇ ਬਸੰਨੂ ਦਿੱਤੀ ਬਸੰਤ ਨੇ ਆ ਸਾਰਾ ਪਲਾਨ ਕੀਤਾ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਬਸੰਤੀ ਸੀ ਜਿੰਨੇ ਅੱਗੇ ਗੈਂਗਸਟਰ ਹੈਗਾ ਮਨੀ ਪਿੰਡਰ ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਤੋਂ ਹਥਿਆਰ ਤੇ ਗੱਡੀ ਦਾ ਬੰਦੋਬਸ ਕਰਵਾਇਆ ਤੇ ਅੱਗੇ ਸਾਰੀ ਜਿਹੜੀ ਇਸ ਵਾਰ ਦਾ ਤੋਂ ਅੰਗਾਮ ਦਿੱਤਾ ਇਸ ਇਨਸੀਡੈਂਟ ਦੇ ਵਿੱਚ ਜਿਹੜੀ ਗੱਡੀ ਸੀਗੀ ਸਵਿਫਟਕਾਰ ਉਹ ਹੁਣ ਜਿਹੜੀ ਹੈ ਬਰਾਮਦ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਜਿਹੜੀ ਅਸਲ ਪੈਸੇ ਬਰਾਮਦ ਹੋਏ ਸੀ ਕਿ ਜਦੋਂ ਅਸੀਂ ਮੁਦੇਈ ਨੂੰ ਦੁਬਾਰਾ ਪੁੱਛਿਆ ਤੇ ਉਸਨੇ ਸਾਰਾ ਆਪਣਾ ਚੈੱਕ ਕਰਕੇ ਦੱਸਿਆ ਹੀ ਕਰੀਬ 11.5 ਲੱਖ ਐਕਚੁਅਲ ਚ ਜਿਹੜੀ ਹੈਗੀ ਉਹ ਕੋਈ ਉਸ ਤੋਂ ਸਾਡੀ ਟੀਮ ਨੇ 8 ਲੱਖ ਰੁਪਏ ਉਨਤਕ ਇਸ ਕੇਸ ਚ ਬਰਾਮਦ ਜਿਹੜੇ ਹੈਗੇ ਆ ਕਰ ਚੁੱਕੇ ਆ ਸਾਡੀ ਟੀਮ ਵੱਲੋਂ ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ ਤੇ ਬਾਕੀ ਦੋ ਦੋਸ਼ੀ ਹੈਗੇ ਆ ਉਹਨਾਂ ਦੀ ਵੀ ਪਾਲ ਜਾਰੀ ਹੈ ਉਹ ਫਿਰ ਜਦੋਂ ਅੱਗੇ ਕੇਸ ਦੀ ਇਨਵੈਸਟੀਗੇਸ਼ਨ ਹੋਊਗੀ ਵੱਖਰੇ ਤੌਰ ਤੇ ਤੁਹਾਡੇ ਥਰੂ ਅਸੀਂ ਲੋਕਾਂ ਨਾਲ ਉਹਨਾਂ ਨੂੰ ਸਾਂਝਾ ਕਰਾਂਗੇ ਪਹਿਲਾਂ ਸਾਡੇ 15 ਲੱਖ ਦੀ ਲੁੱਟ ਗਈ ਜਾ ਰਹੀ ਸੀ ਜਦੋਂ ਅਸੀਂ ਜੀ ਅਨਾਲ ਕਰ ਲਿਆ ਜੀ ਤੇ ਹੁਣ ਸਾਡੇ 11 ਲੱਖ ਦੀ ਹਾਜੀ ਹੋਣ ਜੋ ਦੁਬਾਰਾ ਸੀ ਮਾਲਕ ਨੂੰ ਪੁੱਛਿਆ ਉਹਨੇ ਸਾਰਾ ਦੇਖਿਆ ਦੁਬਾਰਾ ਚੈੱਕ ਕੀਤਾ ਜਦੋਂ ਉਹਨੇ ਆਪਣੇ ਵੱਲੋਂ ਦੁਬਾਰਾ ਸਾਰਾ ਵੈਰੀਫਾਈ ਕੀਤਾ ਤਾਂ தோ ਕਰੀਬ 11 ਲੱਖ ਦੇ ਕਰੀਬ ਜਿਹੜੀ ਹੈਗੀ ਐਕਚੁਅਲ ਕੋਈ ਸੀ ਇਸ ਤੋਂ 8 ਲੱਖ ਦੇ ਕਰੀਬ ਜਿਹੜਾ ਹੈਗਾ ਉਹ ਕੈਸ਼ ਬਰਾਮਦ ਕੀਤਾ ਜਾ ਚੁੱਕਾ ਹੈ। ਪਹਿਲਾਂ ਵੀ ਕੋਈ ਮਾਮਲਾ ਦਰਜ ਨਹੀਂ ਆਇਆ। ਜੀ ਹਲੇ ਇਹਨਾਂ ਤੇ ਪਹਿਲਾ ਅਜਿਹਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜਿੱਦਾਂ ਕੋਈ ਨਵਾਂ ਨਵਾਂ ਜਿਹੜਾ ਹੈਗਾ ਬੰਦਾ ਉੱਠ ਰਿਆ ਸੀਗਾ ਕਿ ਜੀ ਅਸੀਂ ਰਾਤੋਂ ਰਾਤ ਜੇ ਰਾਤੋਂ ਰਾਤ ਕੋਈ ਨਕੀ ਸਕੀਮ ਲਾਈਏ ਤੇ ਰਾਤੋਂ ਰਾਤ ਅਸੀਂ ਅਮੀਰ ਬਨ ਜਾਈਏ। ਉਸੇ ਲਾਲਚ ਦੇ ਵਿੱਚ ਕਿਉਂਕਿ ਇਹ ਸਾਰੇ ਜਿਹੜੇ ਬੰਦੇ ਹੈਗੇ ਨੌਜਵਾਨ ਹੀ ਹਨ ਤੇ ਇਹ ਮਿਸਗਾਈਡ ਜਿਹੜਾ ਆਪਾਂ ਕਹਿ ਦਈਏ ਜਾਂ ਅਨਇੰਪਲੋਇਡ ਕਹਿ ਦਈਏ ਉਸ ਚੱਕਰ ਜਿਹਨਾਂ ਨੇ ਰਾਤੋਂ ਰਾਤ ਅਮੀਰ ਅਮੀਰ ਬਰੰਦੇ ਚੱਕਰ ਦੇ ਵਿੱਚ ਸਾਰੀ ਜਿਹੜੇ ਹੈਗੇ ਵਾਰਦਾਤ ਨੂੰ ਅਨਜਾਨ ਦਿੱਤਾ ਤੇ ਇਹ ਨਵੇਂ-ਨਵੇਂ ਉਤਰੇ ਸੀਗੇ ਤੇ ਬਟ ਇਹ ਸਾਰੀ ਇਹਨਾਂ ਦੀ ਸਕੀਮ ਫਾਈਨਲੀ ਫੇਲ ਹੋ ਗਈ ਤੇ ਸਾਡੀ ਟੀਮ ਵੱਲੋਂ ਇੱਕ ਮੇਜਰ ਸਕਸੈਸ ਮਿਲੀ ਤੇ ਆਲਮੋਸਟ ਸਾਰੇ ਦੋਸ਼ੀ ਜਿਹੜੇ ਹੈਗੇ ਉਹ ਤਰਫਾਰ ਕਿਤੇ ਜਾ ਚੁੱਕੇ ਜਿਹੜੇ ਮੇਨ ਮਾਸਟਰਮਾਈਂਡ ਨੇ ਦੋ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਸਾਡੀ ਟੀਮ ਜਲਦੀ ਗ੍ਰਿਫਤਾਰ ਕਰ ਲਿਆ ਦੇਖੋ ਗ੍ਰਿਫਤਾਰ ਕਿਤਨੇ ਕਿੱਥੋਂ ਕਿੱਥੇ ਨੇ ਆਪਣੇ ਪੰਜ ਦੇਖੋ ਟੋਟਲ 7 ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕਿਤੇ ਕਿਤੇ ਜਾ ਚੁੱਕੇ ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰ ਜਦੋਂ ਕਿ ਮੈਂ ਪਹਿਲੇ ਕਿਹਾ ਸਭ ਤੋਂ ਪਹਿਲੇ ਜਦੋਂ ਆਪਾਂ ਜਿਹੜੇ 17 ਤਾਰੀਕ ਨੂੰ ਦੋ ਦੋਸ਼ੀ ਫੜੇ ਜਨਾਬਾਂ ਕੀ ਨਾਮ ਬਸੰਤ ਤੇ ਜਦੀਪ ਸੀ ਉਹ ਵੀ ਮੁੱਗੇ ਦੇ ਸੀ ਉਸ ਤੋਂ ਬਾਅਦ 18 ਅਗਲੇ ਦਿਨ ਅਸੀਂ ਮਨਪ੍ਰੀਤ ਤੇ ਗੁਰੂਕ੍ਰਿਤ ਨੂੰ ਫੜਿਆ ਉਹ ਵੀ ਮੁੱਗੇ ਦੇ ਸਨ ਉਸ ਤੋਂ ਬਾਅਦ 우ਮਾ ਸ਼ੰਕਰ ਜਸਪਾਲ ਆ ਵੀ ਮੁੱਗੇ ਸਨ ਮੁੱਗੇ ਦੇ ਸਨ ਇੱਕ ਬੰਦਾ ਅਜੇ ਸੀਗਾ ਉਹ ਜਿਹੜਾ ਸੀਗਾ ਫਰੋਸਪੁਰ ਸਾਈਡ ਦਾ ਸੀ ਤੇ ਜ਼ਿਆਦਾਤਰ ਬੰਦੇ ਜਿਹੜੇ ਹੈਗੇ 90% ਬੰਦੇ ਮੁੱਗੇ ਦੇ ਸਨ ਜਿਹੜੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਇਸ ਤਰੀਕੇ ਦੇ ਵਿਅਕਤੀਆਂ ਕੋਲ ਜਿਹੜੇ ਕਾਰੋਬਾਰੀਆਂ ਕੋਲ ਕੈਸ਼ ਰਹਿੰਦਾ ਹੈ ਵੱਡੀ ਮਾਤਰਾ ਦੇ ਵਿੱਚ ਤੇ ਜਿਸ ਕਰਕੇ ਇਹਨਾਂ ਨੇ ਸਾਰੀ ਸਕੀਮ ਬਣਾਈ ਤੇ ਸਾਰੀ ਮਾਰਦੂਕ ਨੂੰ ਅੰਜਾਮ ਦਿੱਤਾ ਕਿੰਨੇ ਕੁ ਦਿਨ ਤੋਂ ਰੱਖੀ ਚਾਲ ਕਰ ਰਹੇ ਸੀ ਇਹ ਕਰੀਬ ਪਿਛਲੇ 5-7 ਦਿਨਾਂ ਤੋਂ ਜਿਹੜੀ ਹੈਗੀ ਆ ਇਹ ਰੱਖੀ ਕਰ ਰਹੇ ਸੀਗੇ ਤੇ ਪਿਛਲੇ 1-2 ਮਹੀਨਾ ਤੋਂ ਸਾਰੀ ਇਹ ਸਕੀਮ ਹੀ ਬਣਾ ਰਹੇ ਸੀ ਤੇ ਲਗਾਤਾਰ ਇੰਟਚ ਸੀਗੇ ਆਪਣੇ ਇਨਫੋਰਮਰਸ ਦੇ ਨਾਲ ਤੇ ਕਿਉਂਕਿ ਉਹਦੇ ਚ ਇਹਨਾਂ ਨੇ ਆਪਣਾ ਵੈਪਨ ਦਾ ਵੀ ਇੰਤਜ਼ਾਮ ਕਰਨਾ ਸੀ ਗੱਡੀ ਦਾ ਵੀ ਇੰਤਜ਼ਾਮ ਕਰਨਾ ਸੀ ਕਿਉਂਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਇਹਨਾਂ ਨੇ ਗੱਡੀ ਗੱਡੀ ਜਿਹੜੀ ਹੈਗੀ ਇਹਨਾਂ ਦੀ ਵਰਤੋਂ ਕੀਤੀ ਉਹਦੇ ਚ ਇਹਨਾਂ ਨੇ ਇੱਕ ਜਾਲੀ ਨੰਬਰ ਪਲੇਟ ਲਾਈ ਸੀ ਤੇ ਬੜੀ ਇੱਕ ਤਰਕੀਬ ਦੇ ਨਾਲ ਤੇ ਸਾਜ਼ਿਸ਼ ਨਾਲ ਸਾਰੀ ਇਹਨਾਂ ਨੇ ਪਲੈਨਿੰਗ ਕੀਤੀ ਸੀ ਤਾਂ ਕਿ ਇਹ ਫੜੇ ਨਾ ਜਾ ਸਕਣ ਬਟ ਇਹਨਾਂ ਦੀ ਮਾੜੀ ਕਿਸਮਤ ਸੀ ਕਿ ਤੇ ਸਾਡੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ ਇਹ ਫਿਰ ਨਾਲ ਦੇ ਲੋਕਾਂ ਨੇ ਸਾਰਿਆਂ ਨੂੰ ਫੜ ਲਿਆ